ਜੈ ਭੀਮ, ਜੈ ਭਾਰਤ। ਅੱਜ ਭਾਰਤ ਰਤਨ ਡਾਕਟਰ ਬਾਬਾ ਸਾਹਿਬ ਬੀ.ਆਰ. ਅੰਬੇਡਕਰ ਜੀ ਦਾ 133ਵਾਂ ਜਨਮ ਦਿਹਾੜਾ। ਪੂਰੇ ਵਿਸ਼ਵ ਵਾਸੀਆਂ ਨੂੰ, ਜਿੰਨੇ ਵੀ ਡਾਕਟਰ ਅੰਬੇਡਕਰ ਜੀ ਨੂੰ ਪਿਆਰ ਕਰਨ ਵਾਲੇ ਲੋਕ ਆ, ਸਭ ਨੂੰ ਲੱਖ ਲੱਖ ਵਧਾਈ। ਅੱਜ ਜਨਮ ਦਿਹਾੜਾ ਆ, 133ਵਾਂ ਜਨਮ ਦਿਹਾੜਾ ਮਨਾ ਰਹੇ ਆ ਪੂਰੇ ਵਿਸ਼ਵ ਦੇ ਵਿੱਚ। ਡਾਕਟਰ ਅੰਬੇਡਕਰ ਜੀ ਜਿਹੜੇ ਦੇਸ਼ ਨੂੰ ਬਦਲਣ ਵਾਸਤੇ ਉਹਨਾਂ ਨੇ ਬਹੁਤ ਸਾਰੇ ਸਿਧਾਂਤ ਦਿੱਤੇ, ਜਿਸ 'ਚ ਮੇਨ ਸਿਧਾਂਤ ਸੀ ਵੀ ਜੇ ਇੱਥੇ ਹਰੇਕ ਨੂੰ ਗਿਆਨਵੱਤਾ, ਐਜੂਕੇਸ਼ਨ ਮਿਲਣੀ ਚਾਹੀਦੀ ਆ, ਤਾਂ ਹੀ ਸਾਡਾ ਦੇਸ਼ ਬਦਲ ਸਕਦਾ ਜੇ ਅਸੀਂ ਬੱਚਿਆਂ ਨੂੰ ਐਜੂਕੇਸ਼ਨ ਦਈਏ। ਖਾਸ ਕਰਕੇ ਉਹਨੇ ਸਾਡੀਆਂ ਮਹਿਲਾਵਾਂ ਵਾਸਤੇ, ਭੈਣਾਂ ਵਾਸਤੇ, ਬੱਚਿਆਂ ਵਾਸਤੇ ਉਹਨਾਂ ਨੇ ਇਹੀ ਕਿਹਾ ਸੀ ਵੀ ਸਾਡਾ ਸਮਾਨਤਾ ਹੋਣੀ ਚਾਹੀਦੀ, ਆਪਸੀ ਭਾਈਚਾਰਾ ਸਾਡਾ ਵਧਣਾ ਚਾਹੀਦਾ। ਸਾਡੇ ਜਿੰਨੇ ਵੀ ਬੱਚੇ ਆ, ਉਹ ਜੇ ਗਿਆਨਵੱਤਾ ਹੋਣਗੇ ਤਾਂ ਹੀ ਅਸੀਂ ਦੇਸ਼ ਨੂੰ ਵਿਸ਼ਵ 'ਚ ਇੱਕ ਨੰਬਰ ਤੇ ਲੈ ਕੇ ਜਾ ਸਕਦੇ ਹਾਂ। ਅੱਜ ਜ਼ਰੂਰਤ ਆ ਬਾਬਾ ਸਾਹਿਬ ਬੀ.ਆਰ. ਅੰਬੇਡਕਰ ਜੀ ਦੇ ਇਸ ਕਥਨ ਨੂੰ ਪੂਰਾ ਕਰਨ ਲਈ ਅਸੀਂ ਬੱਚਿਆਂ ਨੂੰ ਸਿੱਖਿਆਵਾਨ ਬਣਾਈਏ, ਬੱਚਿਆਂ ਨੂੰ ਐਜੂਕੇਸ਼ਨ ਵੱਲ ਲਾਈਏ ਤੇ ਤਾਂ ਹੀ ਸਾਡਾ ਦੇਸ਼ ਬਦਲੂਗਾ। ਉਸ ਦੇ ਨਾਲ ਉਹਨਾਂ ਨੇ ਕਿਹਾ ਸੀ ਵੀ ਜਿਸ ਤਰ੍ਹਾਂ ਸ਼ੇਰਨੀ ਦਾ ਬੱਚਾ ਦੁੱਧ ਪੀਂਦਾ ਤੇ ਦਿਹਾੜਦਾ, ਇਦਾਂ ਗਿਆਨ ਹੈ ਜਿਹੜਾ, ਜਿਹੜਾ ਵੀ ਪੀਊਗਾ ਉਹ ਸ਼ੇਰਨੀ ਦਾ ਦੁੱਧ ਵਾਂਗੂ ਦਿਹਾੜੂਗਾ, ਫਿਰ ਉਹਨੂੰ ਗਿਆਨ ਹੋਊਗਾ, ਉਹ ਫਿਰ ਲੋਕਾਂ ਦੀ ਬੁਰਾਈ ਦੇ ਬਰਖਲਾਫ ਬੋਲੂਗਾ, ਉਹ ਸਮਝਦਾਰ ਹੋਊਗਾ, ਉਹ ਬਗੈਰ ਝਗੜੇ ਨਹੀਂ ਕਰੂਗਾ, ਉਹ ਆਪਸੀ ਭਾਈਚਾਰਾ ਵਧਾਊਗਾ। ਇਹ ਗੱਲਾਂ ਉਹਨਾਂ ਦੀਆਂ ਮੇਨ ਸੀ। ਤੇ ਉਹਦੇ ਨਾਲ ਉਹਨਾਂ ਨੇ ਬਹੁਤ ਸਾਰੇ ਹੋਰ ਵੀ ਗੱਲਾਂ, ਜਾਤ ਪਾਤ ਤੇ ਵੀ ਉਹਨਾਂ ਨੇ ਗੱਲ ਕੀਤੀਆਂ, ਔਰਤਾਂ ਦੇ ਇੰਪਾਵਰ ਵਾਸਤੇ ਗੱਲ ਕੀਤੀ, ਬਹੁਤ ਦੇਸ਼ ਨੂੰ ਬਦਲਣ ਵਾਸਤੇ ਉਹਨਾਂ ਨੇ ਗੱਲਾਂ ਹੋਈਆਂ ਉਸ ਟਾਈਮ ਤੇ। ਤੇ ਜਿਹੜਾ ਅੱਜ ਪੂਰੇ ਵਿਸ਼ਵ ਨੂੰ ਰਸਤਾ ਦਿਖਾ ਰਿਹਾ, ਐਜੂਕੇਸ਼ਨ ਦੀ ਗੱਲ ਆ, ਸਮਾਨਤਾ ਦੀ ਗੱਲ ਆ, ਅੱਜ ਅਸੀਂ ਸਾਰੇ ਉਹਨਾਂ ਦਾ ਦਿਹਾੜਾ ਮਨਾ ਰਹੇ ਹਾਂ, ਜਨਮ ਦਿਹਾੜਾ। ਤੇ ਉਹਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਇਹ ਜਿੱਦਾਂ ਅਸੀਂ ਬੱਚਿਆਂ ਨੂੰ ਬਾਕੀ ਜਗ੍ਹਾ ਘੁਮਾਉਣ ਜਾਂਦੇ ਆ, ਸਾਨੂੰ ਬਾਬਾ ਸਾਹਿਬ ਬੀ.ਆਰ. ਅੰਬੇਡਕਰ ਜੀ ਦੇ ਜਿਹੜੇ ਪੰਜ ਤੀਰਥ ਆ, ਜਿਹੜੇ ਨਰਿੰਦਰ ਮੋਦੀ ਜੀ ਨੇ ਬਣਾਏ ਆ ਸਾਡੇ ਭਾਰਤ ਸਰਕਾਰ ਵੱਲੋਂ, ਤੇ ਉਹ ਪਹਿਲਾ ਜਿਹੜਾ ਜਨਮ ਸਥਾਨ ਆ, ਉਹ ਉਹਨਾਂ ਦਾ ਮਹੂ ਸ਼ਹਿਰ ਦੇ ਵਿੱਚ, ਇੱਥੇ ਉਹਨਾਂ ਦਾ ਜਨਮ ਹੋਇਆ ਸੀ 14 ਅਪ੍ਰੈਲ 1891 ਚ। ਉੱਥੇ ਤੁਸੀਂ ਜ਼ਰੂਰ ਜਾ ਕੇ ਬੱਚਿਆਂ ਨੂੰ ਉਹ ਦਿਖਾ ਕੇ ਲਿਆਓ, ਤਾਂ ਜੋ ਪਤਾ ਲੱਗੇ ਵੀ ਸਾਡੇ ਰਹਿਬਰ ਇੱਥੇ ਪੈਦਾ ਹੋਏ ਆ। ਉਹਨਾਂ ਨੂੰ ਪਤਾ ਲੱਗੇ ਵੀ ਇੱਕ ਦੇਸ਼ ਦੀ ਨਹੀਂ, ਪੂਰੀ ਦੁਨੀਆ ਦੀ ਜਿਹੜੀ ਏਡੀ ਵੱਡੀ ਇੱਕ ਜਿਹੜਾ ਨਾਮ ਆ, ਸ਼ਖਸੀਅਤ ਡਾਕਟਰ ਅੰਬੇਡਕਰ ਜੀ, ਵੀ ਉਹਦਾ ਜਨਮ ਮਹੂ ਸ਼ਹਿਰ ਦੇ ਵਿੱਚ ਮੱਧ ਪ੍ਰਦੇਸ਼ 'ਚ ਹੋਇਆ ਸੀ, ਜਿਹਨੂੰ ਅੱਜ ਅਸੀਂ ਅੰਬੇਡਕਰ ਨਗਰ ਵੀ ਕਹਿੰਦੇ ਆ। ਉਹ ਵੀ ਬਾਬਾ ਸਾਹਿਬ ਬੀ.ਆਰ. ਅੰਬੇਡਕਰ ਜੀ ਲਈ ਇੱਕ ਬਹੁਤ ਵੱਡਾ ਸਮਾਰਕ ਉਸ ਟਾਈਮ ਤੇ ਅਟਲ ਬਿਹਾਰੀ ਵਾਜਪਾਈ ਨੇ ਬਣਾਇਆ ਸੀ। ਹੁਣ ਉਹਨੂੰ ਬਹੁਤ ਵਧੀਆ ਬਣਾ ਕੇ ਨਰਿੰਦਰ ਮੋਦੀ ਜੀ ਨੇ ਉਹਨੂੰ ਇੱਕ ਤੀਰਥ ਦੇ ਰੂਪ 'ਚ ਸਥਾਪਿਤ ਕੀਤਾ। ਦੂਸਰਾ ਤੀਰਥ ਜਿਹੜਾ ਉਹ ਸਾਡਾ ਉਹਨਾਂ ਨੇ ਜਿੱਥੇ ਉਹਨਾਂ ਨੇ ਸੰਵਿਧਾਨ ਲਿਖਿਆ, 26 ਅਲੀਪੁਰ ਰੋਡ ਦਿੱਲੀ ਦੇ ਵਿੱਚ, ਜਿੱਥੇ ਉਹਨਾਂ ਦਾ ਆਖਰੀ ਸਾਹ ਵੀ ਲਿਆ ਸੀ, ਉਹ ਵੀ ਇੱਕ ਤੀਰਥ ਦੇਖਣ ਯੋਗ ਆ। ਤੁਸੀਂ ਦਿੱਲੀ ਵਿੱਚ ਜਾਓ ਤੇ ਤੁਹਾਨੂੰ ਜ਼ਰੂਰ ਬੱਚਿਆਂ ਨੂੰ ਜਾ ਕੇ ਉੱਥੇ ਸਮਾਰਕ ਬਣਾਇਆ। ਉੱਥੇ 200 ਕਰੋੜ ਰੁਪਏ ਦੀ ਲਗਭਗ ਲਾਗਤ ਨਾਲ ਇੱਕ ਬਹੁਤ ਵੱਡਾ ਸਮਾਰਕ ਹੈ, ਜਿਸ 'ਚ ਪੰਜ ਕੋਠੀਆਂ ਲੈ ਕੇ ਸਰਕਾਰੀ ਉਹਨਾਂ ਨੇ ਬਹੁਤ ਇੱਕ ਸੰਵਿਧਾਨ ਕਿਤਾਬ ਦੇ ਰੂਪ 'ਚ ਇੱਕ ਬਿਲਡਿੰਗ ਬਣਾਈ ਆ। ਜੇ ਕਦੀ ਮੌਕਾ ਲੱਗੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਓ, ਤਾਂ ਜੋ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ, ਆਪਣੇ ਦੇਸ਼ ਬਾਰੇ ਪਤਾ ਲੱਗੇ। ਇਸੇ ਤਰ੍ਹਾਂ ਉਹਨਾਂ ਦਾ ਜਿੱਥੇ ਸੰਸਕਾਰ ਕੀਤਾ ਗਿਆ ਸੀ ਚੈਤਯ ਭੂਮੀ ਮੁੰਬਈ ਦੇ ਵਿੱਚ, ਉਹ ਵੀ ਜਗ੍ਹਾ ਦੇਖਣ ਵਾਲੀ ਆ, ਸਾਨੂੰ ਬੱਚਿਆਂ ਨੂੰ ਉਹ ਦਿਖਾਉਣੀ ਚਾਹੀਦੀ ਆ। ਇਹਦੇ ਨਾਲ ਨਾਲ ਜਿਹੜਾ ਮੇਨ ਸਥਾਨ ਇੱਕ ਹੈਗਾ ਨਾਗਪੁਰ ਵਿੱਚ, ਜਿੱਥੇ ਉਹਨਾਂ ਨੇ ਬੁੱਧ ਦੀਕਸ਼ਾ ਲਈ ਸੀ ਤੇ ਬੁੱਧਾ ਧੰਮਾ ਜਿੱਥੇ ਕਿਤਾਬ ਵੀ ਆ, ਬੁੱਧ ਦਾ ਰਸਤਾ, ਤੇ ਉਹ ਵੀ ਜਾ ਕੇ ਸਾਨੂੰ ਜ਼ਰੂਰ ਜਗ੍ਹਾ ਦੇਖਣੀ ਚਾਹੀਦੀ ਆ। ਇਹਦੇ ਨਾਲ ਨਾਲ ਇੱਕ ਜਗ੍ਹਾ ਜਿਹੜੀ ਆ ਉਹ ਇੰਗਲੈਂਡ ਦੇ ਵਿੱਚ, ਜਿੱਥੇ ਉਹਨਾਂ ਨੇ ਐਜੂਕੇਸ਼ਨ ਪ੍ਰਾਪਤ ਕਰਨ ਲਈ ਜਿੱਥੇ ਰੁਕਦੇ ਸੀ, ਉਹ ਬਹੁਤ ਵੱਡਾ ਸਮਾਰਕ ਉੱਥੇ ਬਣਾਇਆ ਗਿਆ, ਮੋਦੀ ਜੀ ਨੇ ਉਹਦਾ ਉਦਘਾਟਨ ਕੀਤਾ ਸੀ। ਉਹ ਵੀ ਜਾ ਕੇ ਬੱਚਿਆਂ ਨੂੰ ਜ਼ਰੂਰ ਦਿਖਾਉਣੀ ਚਾਹੀਦੀ, ਤਾਂ ਜੋ ਸਾਨੂੰ ਆਪਣੇ ਬੱਚਿਆਂ ਨੂੰ ਪਤਾ ਲੱਗੇ ਵੀ ਸਾਡੇ ਬਜ਼ੁਰਗਾਂ ਨੇ ਜਿਹੋ ਜਿਹਾ ਸੰਘਰਸ਼ ਕੀਤਾ ਸੀ, ਕਿਸ ਤਰ੍ਹਾਂ ਦੇਸ਼ ਵਾਸਤੇ ਸੋਚਿਆ ਸੀ। ਉਹ ਜਗ੍ਹਾ ਸਾਨੂੰ ਦੇਖ ਕੇ ਚੰਗਾ ਲੱਗੂਗਾ। ਮੈਂ ਸਾਰਿਆਂ ਨੂੰ ਇਹੀ ਅੱਜ ਦੇ ਦਿਨ ਤੇ ਕਹਿੰਦਾ, ਤੁਸੀਂ ਡਾਕਟਰ ਅੰਬੇਡਕਰ ਦੀਆਂ ਜਿੱਥੇ ਕਿਤਾਬਾਂ ਪੜ੍ਹੋ, ਵੋਲੀਅਮ ਪੜ੍ਹੋ, ਨਾਲ ਸਿੱਖਿਆ ਲਓ, ਆਪਣੇ ਬੱਚਿਆਂ ਨੂੰ ਪੜ੍ਹਾਓ, ਆਪ ਵੀ ਪੜ੍ਹੋ ਤੇ ਨਾਲ ਨਾਲ ਇਹ ਦਿਹਾੜੇ ਦੀ ਖੁਸ਼ੀ ਮਨਾਓ। ਨਾਲ ਹੀ ਕੱਲ੍ਹ ਵਿਸਾਖੀ ਦਾ ਦਿਨ ਵੀ ਸੀ, ਸਾਰਿਆਂ ਨੂੰ ਬਹੁਤ ਬਹੁਤ ਵਿਸਾਖੀ ਦੀਆਂ ਵਧਾਈਆਂ ਤੇ ਅੱਜ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।